ਲਓ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ Jagtar Jajjal। ਹੁਣ ਰਾਤ ਦਾ ਟਾਈਮ ਹੋ ਗਿਆ, ਤੁਹਾਨੂੰ ਪਤਾ ਹੀ ਹੈ ਲੰਗਰ ਚੱਲ ਰਿਹਾ, ਲੰਗਰ ਦਾ ਪੜਾਅ ਬਹੁਤ ਲੰਮਾ ਸਮਾਂ ਹੋ ਗਿਆ, ਕਾਫੀ ਦਿਨ ਹੋ ਗਏ, ਉੱਨੀ ਵੀਹ ਦਿਨ ਹੋ ਗਏ ਚੱਲਦੇ ਇਹਨੂੰ ਲੰਗਰ ਨੂੰ, ਜਿਹੜਾ ਫਾਜ਼ਿਲਕਾ ਤੋਂ ਫਿਰੋਜ਼ਪੁਰ ਰੋਡ 'ਤੇ ਸੰਤਾਂ ਦੀ, ਮਹਾਂਪੁਰਸ਼ਾਂ ਦੀ ਕਿਰਪਾ ਨਾਲ ਚੱਲ ਰਿਹਾ ਸੀ ਅਤੇ ਸੰਗਤਾਂ ਦਾ ਵੀ ਸਾਥ ਨਾਲ ਹੀ ਹੁੰਦਾ, ਪਿੰਡਾਂ ਸ਼ਹਿਰਾਂ ਦਾ ਸਾਰਾ ਰਲ ਮਿਲ ਕੇ ਚੱਲਦਾ ਹੁੰਦਾ। ਤੇ ਜੋ ਪੜਾਅ ਚਲਾਇਆ ਸੀ, ਚਾਲੂ ਕਰਵਾਇਆ ਸੰਤ ਬਾਬਾ ਜਮਨਾ ਦਾਸ ਜੀ ਪਿੰਡ ਦੁੰਨੇ ਵਾਲਾ ਅਤੇ ਸੰਤ ਬਾਬਾ ਭੀਮ ਦਾਸ ਜੀ ਪਿੰਡ ਮਾਹੀ ਨੰਗਲ ਵਾਲੇ ਅਤੇ ਸੰਤ ਬਾਬਾ ਗਿਆਨ ਦਾਸ ਜੀ ਪਿੰਡ ਜੱਜਲ ਵਾਲੇ, ਇਹਨਾਂ ਦੀ ਰਹਿਨੁਮਾਈ ਹੇਠ ਲੰਗਰ ਦਾ ਪੜਾਅ ਚੱਲਿਆ, ਜਿਸ ਦੀ ਅੱਜ ਸਮਾਪਤੀ ਹੋ ਰਹੀ ਹੈ।
ਆ ਗਏ ਟੱਬ ਸਾਰੇ।
ਹੁਣ ਰਾਤ ਦਾ ਟਾਈਮ ਹੋ ਗਿਆ। ਧੰਨਵਾਦ ਕਰਦੇ ਹਾਂ ਸੰਤਾਂ ਮਹਾਂਪੁਰਸ਼ਾਂ ਦਾ ਅਤੇ ਸੰਗਤਾਂ ਦਾ, ਜਿਨ੍ਹਾਂ ਨੇ ਨਾਲ ਸਹਿਯੋਗ ਦਿੱਤਾ, ਜਿਨ੍ਹਾਂ ਭਰਾਵਾਂ ਨੇ ਆ ਕੇ ਸੇਵਾ ਕੀਤੀ ਅਤੇ ਬੱਚਿਆਂ ਨੇ, ਛੋਟਿਆਂ ਨੇ, ਮੇਰੀਆਂ ਮਾਤਾਵਾਂ ਨੇ, ਮੇਰੇ ਭੈਣਾਂ ਨੇ। ਅਤੇ ਅੱਜ ਬਾਬੇ ਸਮਾਪਤੀ ਦੇ ਤੌਰ 'ਤੇ ਸਾਰੀਆਂ ਜਿੰਨੇ ਸੇਵਾਦਾਰ ਆਏ ਸੀ ਸੰਗਤਾਂ ਤੇ ਸਾਰਿਆਂ ਨੂੰ ਰਾਸ਼ਨ ਵੰਡਿਆ ਗਿਆ। ਜੋ ਵੀ ਆਟਾ ਸੀ, ਰਾਸ਼ਨ ਸੀ, ਕੋਈ ਵੀ ਸਾਰੇ ਇੱਥੋਂ ਦੇ ਭਰਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਸੇਵਾਦਾਰਾਂ ਨੂੰ, ਸਾਰਿਆਂ ਨੂੰ ਵੰਡਿਆ। ਅਤੇ ਹੁਣ ਇਹ ਭਰੀ ਜਾਂਦੇ ਟਰਾਲੀਆਂ ਅਤੇ ਸਾਰਾ ਸਮਾਨ ਲੱਦੀ ਜਾਂਦੇ ਆ। ਅਤੇ ਤੁਹਾਨੂੰ ਸੇਵਾਦਾਰਾਂ ਦਾ ਪਤਾ ਕਿਹੜੇ ਕਿਹੜੇ ਪਿੰਡਾਂ ਤੋਂ ਆਏ ਆ, ਆਪਾਂ ਨੂੰ ਵਾਰੀ ਵਾਰੀ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਹੁਣ ਕਈ ਟਰਾਲੀਆਂ ਭਰੀਆਂ ਜਾਣਗੀਆਂ, ਕਿਉਂ ਸਮਾਨ ਹੁਣ ਭਾਂਡੇ ਸੀਗੇ, ਬਰਤਨ ਵੀ ਨਾਲ ਹੀ ਸੀ ਨਾ, ਬਰਤਨ ਹੋ ਗਏ, ਭੱਠੀਆਂ ਹੋ ਗਈਆਂ, ਸਿਲੰਡਰ ਹੋ ਗਏ ਅਤੇ ਇੱਕ ਗੱਡੀ ਵੱਡੀ ਦੇ ਵਿੱਚ ਤਾਂ ਇਕੱਲੀ ਮਸ਼ੀਨ ਜਾਊ ਰੋਟੀਆਂ ਵਾਲੀ। ਅਤੇ ਆਹ ਗੱਦੇ ਗੁੱਦੇ ਸਾਰੇ ਲੱਦੀ ਜਾਂਦੇ ਭਰਾ ਮੇਰੇ। ਹੁਣ ਕਿਹਦੇ ਕਿਹਦੇ ਪਿੰਡ ਦਾ ਨਾਂ ਲਈਏ ਅਤੇ ਕਿਹਦਾ ਕਿਹਦਾ ਨਾਂ ਲਈਏ, ਫਿਰ ਕਿਸੇ ਭਰਾ ਦਾ ਨਾਂ ਰਹਿ ਜਾਂਦਾ ਬੋਲਣ ਕੰਨੋਂ। ਅਤੇ ਸੰਤਾਂ ਮਹਾਂਪੁਰਸ਼ਾਂ ਦਾ ਆਪਾਂ ਨਾਂ ਬੋਲਤਾ। ਅਤੇ ਬਾਬਾ ਮਾਨਸਾ ਦਾਸ ਜੀ ਤਾਂ ਇੱਥੇ ਹੀ ਸੇਵਾ ਕਰਦੇ ਰਹਿੰਦੇ ਆ, ਪਿੰਡ ਦੁੰਨੇ ਵਾਲਾ। ਇਹਨਾਂ ਦੀ ਡਿਊਟੀ ਇੱਥੇ ਹੀ ਹੈ, ਸਖਤ ਡਿਊਟੀ ਹੈ ਸ਼ੁਰੂ ਤੋਂ ਹੀ, ਜਿੱਦੇ ਦਾ ਲੰਗਰ ਚੱਲਿਆ। ਆਹ ਦੇਖ ਲਓ, ਸਾਰੇ ਸੇਵਾਦਾਰ ਲੱਗੇ ਪਏ ਆ।
ਤੇ ਹੁਣ ਪਾਣੀ ਸੁੱਕਣ ਦਾ ਕਾਰਨ ਦਰਿਆ ਦੇ ਵਿੱਚ ਪਾਣੀ ਘੱਟ ਗਿਆ, ਤਾਂ ਕਰਕੇ ਸਮਾਪਤੀ ਹੋ ਰਹੀ ਹੈ। ਬਾਬਾ ਜੀ ਸਾਹਮਣੇ ਖੜੇ ਆ, ਉਹ ਰਾਸ਼ਨ ਕੁਝ ਸੰਗਤਾਂ ਰਹਿ ਗਈਆਂ ਸੀ, ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਜਿਹੜੀਆਂ ਰਹਿ ਗਈਆਂ ਸੰਗਤਾਂ ਉਹਨਾਂ ਨੂੰ ਵੰਡ ਰਹੇ ਨੇ। ਤੇ ਜਦੋਂ ਪਾਣੀ ਸੁੱਕ ਗਿਆ ਨਾ, ਸੁੱਕਣ ਦੇ ਕਾਰਨ।